ਵੀਰੋ ਲਗਾਤਾਰ ਤੁਹਾਨੂੰ ਤਸਵੀਰਾਂ ਦਿਖਾ ਰਹੇ, ਇਹ ਨਾਲ ਵਾਲੀ ਸਾਈਡ ਆ ਵੀਰ ਅਸੀਂ ਇੱਥੇ ਪਾਣੀ ਬਹੁਤ ਜ਼ਿਆਦਾ ਸੜਕ ਦੇ ਉੱਪਰ ਦੀ। ਜਦੋਂ ਅਸੀਂ ਬੰਨ ਕ੍ਰਾਸ ਕੀਤਾ, ਬੰਨ ਕ੍ਰਾਸ ਤੋਂ ਅਗਲੀ ਸਾਈਡ ਤੇ ਨਾਲ ਵਾਲੀ ਸਾਈਡ ਨੂੰ ਜਾਂਦੇ ਆ ਟਰੈਕਟਰ ਨੂੰ ਤਸਵੀਰਾਂ ਸਾਡੇ ਸੌਰੀ ਸਾਡੇ NNR NEWS ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਜਿਵੇਂ ਕਿ ਤੁਸੀਂ ਜਾਣਦੇ ਹੋ, ਹਰ ਵਕਤ ਤੁਹਾਨੂੰ ਸਤਲੁਜ ਤੇ ਇਸ ਕਾਲੀ ਬਈ ਦੀ ਅਪਡੇਟ ਦੇ ਰਹੇ ਹਾਂ। ਸੋ ਇੱਥੋਂ ਦੇ ਹਾਲਾਤ ਇਹਨਾਂ ਲੋਕਾਂ ਤੋਂ ਸੁਣਿਆ, ਜੋ ਇਹਨਾਂ ਲੋਕਾਂ ਦਾ ਹਾਲਾਤ, ਜੋ ਇਹਨਾਂ ਦੇ ਪਿੰਡਾਂ ਦੇ ਹਾਲਾਤ ਬਹੁਤ ਮਾੜੇ ਆ। ਪਹਿਲਾ ਕਾਰਨ ਇਹਨਾਂ ਦਾ ਮੇਨ ਹਾਰ ਰਸਤਾ, ਆਹ ਰਸਤਾ ਜਿਹੜਾ ਨਿਕਲਦਾ ਪੈਂਦਾ, ਇਹ ਰਸਤਾ ਬਿਲਕੁਲ ਸਾਹਮਣੇ ਟਰੈਕਟਰ ਆ ਰਿਹਾ, ਪਾਣੀ ਦੇਖੋ ਇਸ ਰਸਤੇ ਦੇ ਉੱਪਰ ਕਿੰਨਾ ਜ਼ਿਆਦਾ ਆ। ਤੇ ਪ੍ਰਸ਼ਾਸਨ ਕੋਲੋਂ ਸ਼ੁਰੂ ਤੋਂ ਲੈ ਕੇ ਇਸ ਬਈ ਦੀ ਮੰਗ ਕਰ ਰਹੀ ਵੀ ਇਸ ਨੂੰ ਕੋਹਣ ਕੋਈ ਦਾ ਹੱਲ ਕੀਤਾ ਜਾਵੇ, ਤਾਂ ਜੋ ਇੱਧਰ ਪੰਜ ਸੱਤ ਜੋ ਪਿੰਡ ਇਹਨਾਂ ਦਾ ਲਿੰਕ ਅੱਗੇ ਨਾ ਟੁੱਟ ਸਕੇ। ਸੋ ਇਹਨਾਂ ਪਿੰਡਾਂ ਦੇ ਲਿੰਕ ਟੁੱਟ ਚੁੱਕੇ, ਕਿਉਂਕਿ ਆਹ ਜਿਹੜਾ ਰਸਤਾ ਇਹ ਵੀ ਟੁੱਟ ਚੁੱਕਾ। ਅੱਜ ਟਰੈਕਟਰ ਸੁਬਾਹ ਚਲਾਉਣ ਲੱਗੇ ਆ, ਇਹ ਵੀਰ ਸੇਵਾ ਕਰ ਰਹੇ ਇੱਥੋਂ ਆਰ ਪਰ ਇੱਕ ਦੋ ਜੀ ਲੰਘਾ ਰਹੇ। ਉਹ ਤੋਂ ਪਹਿਲਾਂ ਜਿਹੜੇ ਹਾਲਾਤ ਸੀ, ਦਸ ਪੰਜ ਸੱਤ ਦਿਨ ਪਹਿਲਾਂ ਇੱਥੋਂ ਕੋਈ ਸਾਧਨ ਨਹੀਂ ਲੰਘਦਾ ਸੀਗਾ। ਸੋ ਜੇ ਅਗਰ ਕੋਈ ਪਰੇਸ਼ਾਨੀ ਆਉਂਦੀ ਹੈ ਲੋਕਾਂ ਨੂੰ, ਉਹ ਉੱਪਰ ਦੀ ਜਾਣਾ ਪੈਂਦਾ। ਉਹ ਇਹਨਾਂ ਪਿੰਡ ਵਾਲਿਆਂ ਲੋਕਾਂ ਦਾ ਸਾਰਿਆਂ ਦਾ ਕਹਿਣਾ ਵਾ ਵੀ ਸਾਨੂੰ ਬੜੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸੋ ਵੀਰੋ, ਤੁਹਾਨੂੰ ਪੁੱਛਣਾ ਚਾਹਾਂਗੇ ਇੱਥੋਂ ਦੇ ਹਾਲਾਤ ਲੰਘਣ ਤੋਂ ਜਾਂ ਤੁਹਾਡੇ ਪਿੰਡਾਂ ਦੇ ਹਾਲਾਤ ਕੀ ਹੈ?
ਹਾਲਾਤ ਮੇਰੇ ਵੀ ਬਹੁਤ ਇੱਥੇ ਮਾੜੇ ਆ ਜੀ। ਜਿੱਦਾਂ ਹੁਣ ਇੱਥੇ ਪਿੰਡ ਪੰਜ ਛੇ ਪਿੰਡ ਪੈਂਦੇ ਇੱਧਰ ਜੀ, ਮਤਲਬ ਕਿ ਸਾਰਿਆਂ ਨੂੰ ਰਸਤਾ ਇੱਕ ਆਹ ਹੀ ਲੱਗਦਾ ਜੀ ਰਸਤਾ ਮੇਨ ਜੀ। ਇੱਥੋਂ ਸਾਰੇ ਜਿੱਦਾਂ ਸੜਕ ਦਾ ਲਿੰਕ ਬਿਲਕੁਲ ਟੁੱਟ ਚੱਲਿਆ ਜੀ, ਜੋ ਕਿ ਟਰੈਕਟਰ ਵੀ ਬਹੁਤ ਮੁਸ਼ਕਲ ਲੰਘਾਇਆ ਜਾਂਦਾ ਜੀ ਇੱਥੋਂ ਜੀ, ਬਹੁਤ ਰਿਸਕ ਤੇ ਲੰਘਾਇਆ ਜਾਂਦਾ, ਮੇਰਾ ਕਹਿਣ ਦਾ ਮਤਲਬ ਜੀ। ਤੇ ਜਿੱਦਾਂ ਵੀ ਹੁਣ ਜਿਹਨੂੰ ਜ਼ਰੂਰੀ ਕੰਮ ਆ ਜਾਂ ਕਿੱਦਾਂ ਐਮਰਜੈਂਸੀ, ਉਹਨਾਂ ਇਹ ਰਸਤੇ ਹੀ ਜਾਣਾ ਜੀ। ਸਾਨੂੰ ਬਿਲਕੁਲ ਲੋਹੀਆਂ ਪਿੰਡ ਜਿੱਦਾਂ ਸ਼ਹਿਰ ਇੱਥੇ ਲਾਗੇ ਲੱਗਦਾ ਜੀ, ਉਧਰੋਂ ਬਹੁਤ ਵਾਲਾ ਪੈ ਜਾਂਦਾ ਉੱਪਰ ਦੀ ਮਹਾਰਾਜ ਵਾਲਾ, ਉਹ ਵੀ ਲਿੰਕ ਟੁੱਟ ਚੱਲਿਆ ਜੀ। ਉਸ ਤੋਂ ਬਾਅਦ ਜਾਣੀਆਂ ਜਾਣੀਆਂ ਵਾਲਾ ਰਸਤਾ ਜਾਇਆ ਮਤਲਬ ਕਿ ਜਾਇਆ ਜਾਂਦਾ ਵੀ ਉਧਰ 15 20 ਕਿਲੋਮੀਟਰ ਪੈਂਦਾ ਜੀ। ਉਹ ਹਾਲਾਤ ਬਹੁਤ ਮਾੜੇ ਆ ਜੀ।
ਤੁਸੀਂ ਰਿਸਕ ਦੀ ਗੱਲ ਕੀਤੀ, ਰਿਸਕ ਵੱਡੇ ਸਾਧਨਾਂ ਤੇ ਲਿਆ ਜਾਂਦਾ, 15 20 ਵੀਹ ਲੱਖ ਦੀ ਮਸ਼ੀਨਰੀ ਆ ਇਹ ਕਿਸ ਕਰਕੇ ਰਿਸਕ ਲੈਂਦੇ ਆਪਾਂ?
ਹਾਂਜੀ ਹਾਂਜੀ ਰਿਸਕ ਲੈਂਦੇ ਆ ਜਿੱਦਾਂ ਹੁਣ ਐਮਰਜੈਂਸੀ ਜਿੱਦਾਂ ਆਪਾਂ ਜਾਣਾ ਜੀ, ਹੁਣ ਕਿਸੇ ਨੂੰ ਜ਼ਰੂਰੀ ਕੰਮ ਆ ਜੀ, ਉਸ ਜਾਣਾ ਪੈਂਦਾ, ਹੁਣ ਕੀ ਕਰੀਏ ਜੀ।
ਜੀ ਜ਼ਰੂਰੀ ਕੀ ਕਿਸ ਤਰ੍ਹਾਂ ਦਾ ਜ਼ਰੂਰੀ?
ਜਿੱਦਾਂ ਹੁਣ ਜਿੱਦਾਂ ਹੁਣ ਸਾਡੇ ਇੱਥੇ ਪਿੰਡ ਦੇ ਮੁੰਡੀ ਚੋਲੀਆਂ ਵਿੱਚ ਡਿਲੀਵਰੀ ਹੋਣੀ ਸੀ ਕਿਤੇ ਬੱਚੇ ਦੀ ਲੇਡੀ, ਤੇ ਉਹਨਾਂ ਇਹ ਤੇ ਰਸਤਾ ਲੱਗਣਾ ਸੀ ਬਹੁਤ ਇਧਰ ਨੂੰ, ਮਤਲਬ ਕਿ ਬਹੁਤ ਸਾਨੂੰ ਲਾਗਾ ਪੈਂਦਾ ਜੀ।
ਜੀ
ਉਹ ਵੀ ਹੁਣ 15 20 ਕਿਲੋਮੀਟਰ ਉੱਪਰ ਦੀ ਵੜ ਕੇ ਗਏ ਆ ਜੀ। ਹੋ ਸਕਦਾ ਜਾਨੀ ਨੁਕਸਾਨ ਹੋ ਜਾਏ ਜਾਂ ਬੱਚੇ ਦਾ ਜਾਂ ਕਿੱਦਾਂ ਵੀ ਹੋ ਸਕਦਾ ਵੀ। ਇਹ ਹਾਲਾਤ ਬਹੁਤ ਮੁਸ਼ਕਲ ਹੈ ਜੀ। ਸਰਕਾਰ ਨੂੰ ਇਹ ਰਿਕੁਐਸਟ ਕਰਦੇ ਆ ਜੀ ਵੀ ਸਾਡੇ ਰਸਤੇ ਚਾਲੂ ਕੀਤੇ ਜਾਣ ਜੀ।
ਪ੍ਰਸ਼ਾਸਨ ਅੱਗੋਂ ਜਿੱਦਾਂ ਤੁਸੀਂ 10 15 ਦਿਨ ਤੋਂ ਇੱਥੋਂ ਆਪਣੇ ਕਰ ਰਹੇ ਆ, ਸਰਕਾਰ ਪ੍ਰਸ਼ਾਸਨ ਨੂੰ ਮੰਗ ਕਰ ਰਹੇ ਆ, ਪ੍ਰਸ਼ਾਸਨ ਨੇ ਇਸ ਸਾਈਡ ਤੇ ਤੁਹਾਡਾ ਇਸ ਬਈ ਦਾ ਜਿਹੜਾ ਲਿੰਕ ਟੁੱਟਿਆ ਹੋਇਆ, ਤੁਹਾਡਾ ਕੋਈ ਹੱਲ ਕੀਤਾ?
ਕੋਈ ਹੱਲ ਨਹੀਂ ਕੀਤਾ ਕੋਈ ਇੱਥੇ ਮਤਲਬ ਕਿ ਸਰਕਾਰ ਇੱਥੇ ਮੰਤਰੀ ਆਏ ਸੀ ਇੱਕ ਦੋ ਵਾਰੀ ਬਸ ਦੋ ਦਿਨ ਤੇ ਮਸ਼ੀਨਾਂ ਤਿੰਨ ਦਿਨ ਚਲਾਈਆਂ ਇੱਥੇ ਉਸ ਤੋਂ ਬਾਅਦ ਕੋਈ ਬਸ ਆਏ ਨਹੀਂ ਇੱਥੇ ਜੀ।
ਮੰਨ ਕੇ ਚਲੋ ਜੇ ਬਾਲੀ ਜਾਨੀ ਨੁਕਸਾਨ ਤੁਹਾਡਾ ਇੱਥੇ ਹੋ ਸਕਦਾ, ਕਿਉਂਕਿ ਪਹਿਲਾਂ ਸੁਣਨ ਚ ਆਇਆ ਸੀਗਾ ਵੀ ਕਈ ਵਿੱਚ ਮੈਂ ਤੁਹਾਡੇ ਮੂੰਹ ਹੀ ਸੁਣਿਆ ਸੀ ਵੀ ਇੱਕ ਬੱਚਾ ਵੀ ਇੱਥੋਂ ਰੁੜ ਗਿਆ ਸੀਗਾ।
ਹਾਂਜੀ ਹਾਂਜੀ ਤੇਈ ਜਿੱਥੇ ਇੱਕ ਬੱਚਾ ਰੁੜ ਗਿਆ ਸੀ।
ਜੀ ਜੀ, ਹੁਣ ਮੰਨ ਕੇ ਚਲੋ ਆਪਾਂ ਇਹ ਰਿਸਕ ਲੈ ਰਹੇ ਹਾਂ, ਟਰੈਕਟਰ ਦੇ ਉੱਪਰ ਰਿਸਕ ਲੈ ਰਹੇ ਹਾਂ, ਬਾਈ ਵੇ ਰਾਹ ਦੇ ਵਿੱਚ ਜ਼ਿਆਦਾ ਖੱਡ ਹੋਵੇ, ਜੇ ਟਰੈਕਟਰ ਬੈਠ ਜਾਂਦਾ ਤੇ ਆਪਣੇ ਮੰਨ ਲਓ ਜਾਨੀ ਨੁਕਸਾਨ ਹੋ ਸਕਦਾ ਵੀਰ ਜੀ, ਕਿਉਂਕਿ ਪਿੰਡਾਂ ਦੇ ਬਾਹਲੇ ਹਾਲਾਤ
ਹਾਂਜੀ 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 ਹੋ ਸਕਦਾ ਜੀ। ਇਹ ਤਾਂ ਸਰਕਾਰਾਂ ਨੂੰ ਵੀ ਪਤਾ ਜੀ ਇੱਥੇ ਹੁਣ ਵੀ ਆਉਂਦੀ ਜਾਂਦੀ ਇਹ ਰਸਤਾ ਹੀ ਆਉਂਦੀ ਹੈ ਸਰਕਾਰਾਂ ਵੀ ਕਿਹੜੇ ਭੁੱਲ ਉਹਨਾਂ ਨੂੰ।
ਤੇ ਵੋਟਾਂ ਵੇਲੇ ਤਾਂ ਕਹਿੰਦੇ ਵੀ ਇਹ ਰਸਤੇ ਜੇ ਪਾਣੀ ਵੀ ਹੁੰਦਾ ਤਾਂ ਲੰਘ ਜਾਣਾ ਸੀ।
ਹਾਂ ਉਹੀ ਗੱਲ ਹੈ ਜੀ।
ਹੁਣ ਵੋਟਾਂ ਦਾ ਹੈ ਨਹੀਂ ਉਹਨਾਂ ਨੂੰ ਚਾਂਸ ਮਸਲਾ, ਹੁਣ ਆਪਾਂ ਲੋਕਾਂ ਨੂੰ ਪਰੇਸ਼ਾਨੀ ਆ ਰਹੀ ਹੈ।
ਹੁਣ ਦੇਖੋ ਆਹ ਦੇਖੋ ਜੀ ਮਾੜਾ ਜਿਹਾ ਵੀਡੀਓ ਦੇਖੋ ਜੀ ਹੁਣ ਉਹਨਾਂ ਐਮਰਜੈਂਸੀ ਜਾਣਾ ਜੀ ਹੁਣ ਇੱਥੇ ਤੇ ਉਹ ਕਿੱਦਾਂ ਮੋਟਰਸਾਈਕਲ ਲਗਾਉਣਗੇ ਪਹਿਲਾਂ ਦੱਸੋ ਜੀ। ਇਹ ਨਾ ਹੁਣ ਟਰੈਕਟਰ ਤੇ ਜਾਣਾ ਜੀ ਕਿੱਦਾਂ ਵੀ ਜਾਣਾ ਜੀ ਰਿਕਸ ਉਹ ਵੀ ਰਿਕਸ ਤੇ ਜਾਣਾ ਜੀ ਇਹਨਾਂ ਜੀ।
ਜੀ ਜੀ। ਸੋ ਵੀਰੋ, ਇਹਨਾਂ ਲੋਕਾਂ ਦਾ ਜਿਹੜਾ ਗੁੱਸਾ ਜਿਹੜਾ ਕਰ ਰਹੇ, ਇਹ ਜਾਇਜ਼ ਆ, ਬਿਲਕੁਲ ਜਾਇਜ਼ ਆ, ਜਿੱਦਾਂ ਉਹ ਪਰਿਵਾਰ ਨੇ ਪਾਰ ਲੰਘਣਾ ਇੱਥੋਂ। ਹੁਣ ਬਾਈ ਵੀ ਜੇਕਰ ਉਹ ਉੱਪਰ ਦੀ ਜਾਣਗੇ ਘੱਟੋ ਘੱਟ 15 20 ਕਿਲੋਮੀਟਰ ਆ ਤੇ ਉਹ ਏਰੀਆ ਵੀ ਲਿੰਕ ਟੁੱਟਿਆ ਹੈ, ਰਸਤਾ ਕਿਤੋਂ ਕਿਤੋਂ ਸੜਕਾਂ ਟੁੱਟੀਆਂ, ਪਾਣੀ ਉਹ ਸੜਕਾਂ ਤੇ ਵੀ ਆ। ਤੋ ਵੀਰੋ ਮੈਂ ਇੱਕ ਹੋਰ ਸੁਣ ਚਾਹੀਏ ਵੀ ਜਿਹੜਾ ਬਈ ਗਾਲੀ ਬਈ ਆ, ਪਿੱਛੋਂ ਪਾਣੀ ਨਿਕਲ ਕੇ ਇਸ ਪਿੰਡ ਤੱਕ ਪਹੁੰਚ ਰਿਹਾ।
ਹਾਂਜੀ ਹਾਂਜੀ ਉਹ ਉਹ ਉੱਪਰ ਜਿੱਧਰ ਬੰਨ ਹੈ ਨਹੀਂ ਜਿੱਧਰ ਜਿੱਦਾਂ ਜੀ ਉਹ ਉੱਪਰ ਦੀ ਵੜ ਕੇ ਜੀ ਪਾਣੀ ਇੱਧਰ ਆ ਰਿਹਾ ਜੀ ਪਿੰਡਾਂ ਵਿੱਚ ਜੀ।
ਬਾਪੂ ਜੀ, ਤੁਸੀਂ ਕੀ ਕਹਿਣਾ ਚਾਹੋਗੇ? ਤੁਹਾਡੇ ਤੁਸੀਂ ਕ- ਕਾਫੀ ਪੁਰਾਣੇ ਬਜ਼ੁਰਗ ਆ, ਵੀ ਇੱਥੋਂ ਦੇ ਹਾਲਾਤ ਸਾਲੋਂ ਸਾਲ ਇਦਾਂ ਹੀ ਆ?
ਇਹ ਸਾਲ ਸਾਲ ਇਦਾਂ ਹੀ ਹਾਲਾਤ ਹੋ ਜਾਂਦੇ ਨੇ। ਸਰਕਾਰ ਦਾ ਕੋਈ ਖਿਆਲ ਨਹੀਂ ਇੱਧਰ ਨੀਤੀ ਨਹੀਂ ਇਹਨਾਂ ਦੀ। ਜਦੋਂ ਅਸੀਂ ਮਤਲਬ ਕਿਤੇ ਵੀ ਜਾਣਾ ਹੈ ਹੁਣ ਜਿੱਦਾਂ ਲਿੰਕ ਸੜਕ ਟੁੱਟੀ ਏ ਜਾਣੀਆਂ ਜਾਣੀਆਂ ਨੂੰ ਸਮੈਲਪੁਰ ਸਮੈਲਪੁਰ ਤੋਂ ਪੂਨੀਆਂ ਪੂਨੀਆਂ ਜਾ ਸ਼ਾਹਕੋਟ ਵਾ ਵਲ ਕੇ ਮਸੀਆਂ ਥਾਣੀਆਂ।
ਠੀਕ ਆ ਬਾਪੂ, ਜਿੱਦਾਂ ਤੁਸੀਂ ਮੈਂ
40 ਕਿਲੋਮੀਟਰ ਬਾਹਰ ਪੈਂਦੀ ਏ।
ਬਾਪੂ ਜੀ, ਜਿੱਦਾਂ ਤੁਸੀਂ ਮਢਾਲੇ ਛੰਨਾ ਤੋਂ ਤੋਂ ਇੱਥੇ ਇੱਥੇ ਆਣ ਕੇ ਤੁਸੀਂ ਆਪਣਾ ਇੱਕ ਲਾ ਲਓ ਟੈਂਟ ਤੰਬੂ ਲਾਇਆ ਹੋਇਆ ਆਰਜੀ ਤੌਰ ਤੇ, ਇੱਥੇ ਕੋਈ ਸ- ਪ੍ਰਸ਼ਾਸਨ ਆ ਤੁਹਾਡਾ ਪਤਾ ਲੈ ਰਿਹਾ ਵੀ ਤੁਸੀਂ ਕਿਸ ਕਰਕੇ ਇੱਥੇ ਬੈਠੇ ਹੋ?
ਹਾਂ ਹਾਂ ਨਾ ਨਾ ਕੋਈ ਪ੍ਰਸ਼ਾਸਨ ਨਹੀਂ ਆਇਆ ਜੀ ਇੱਥੇ।
ਤੇ ਤੁਹਾਨੂੰ ਕਾਰਨ ਕੀ, ਤੁਹਾਡੀ ਮਜਬੂਰੀ ਕੀ, ਤੁਸੀਂ ਆਪਣਾ ਘਰ-ਬਾਰ ਛੱਡ ਕੇ?
ਮਜਬੂਰੀ ਮਜਬੂਰੀ ਇਹ ਆ ਬੰਨ੍ਹ ਦੇ ਉੱਪਰ ਦੀ ਪਾਣੀ ਲੰਘਣ ਨੂੰ ਤਿਆਰ ਹੈ ਉਹ ਮੇਰੇ 2019 ਚ ਵੀ ਏਦਾਂ ਵਿੱਚ ਰਹਿ ਗਏ ਛੇਵੇਂ ਦਿਨ ਕੱਢੇ ਸੀ ਤੇ ਇਸ ਕਾ ਡਰਦੇ ਨਹੀਂ ਚੁੱਪ ਕਰ ਲੈਣ ਦੇ ਬੰਨ ਤੇ ਤੇਈ ਚ ਮੁੰਡਾ ਇੱਥੇ ਰੁੜਿਆ ਕਿਸੇ ਪੁੱਛਿਆ ਹੀ ਨਹੀਂ
ਜੀ ਠੀਕ ਹੈ ਜੀ। ਸੋ ਵੀਰੋ, ਠੀਕ ਹੈ ਵੀਰੋ। ਸੋ ਵੀਰੋ, ਇਹ ਲੋਕਾਂ ਦਾ ਮਜਬੂਰੀ ਤੋਂ ਡਰੇ ਹੋਏ, 23 ਦੇ ਵਿੱਚ ਵੀ ਡਰ ਹੈ, ਖੌਫ ਆ, ਖੌਫ ਤੇ ਡਰ ਦੇ ਕਾਰਨ ਇਹ ਵੀਰਾਂ ਨੇ ਆਪੋ ਆਪਣਾ ਪਸ਼ੂ ਡੰਗਰ ਜੋ ਆਏ ਬੰਨ ਤੇ ਲਿਆਂਦਾ ਹੋਇਆ।
ਉਹ ਮੁੰਡਾ ਰੁੜਦਾ ਥਾ ਲੋਕ ਕਿੰਨੇ ਪੁੱਛਿਆ।
ਕੋਈ ਵੀਰ ਸੋ ਕੱਪੜੇ ਲੈ ਕੇ ਵੀਰੇ ਕਿੱਥੇ ਜਾ ਰਹੇ ਤੇ ਪਾਣੀ ਤੋਂ ਡਰ ਨਹੀਂ ਲੱਗਦਾ?
ਔਰ ਨਹੀਂ ਲੱਗਦਾ ਲੱਗਣਾ ਤੇ ਹੈਗਾ ਹੀ ਹੁਣ ਬਾਹਰ
ਤੇ ਬਾਈ ਵੀ ਤੁਹਾਡਾ ਪਿੱਛੇ ਵੀ ਕਹਿੰਦੇ ਨੁਕਸਾਨ ਹੈ, ਅੱਗੇ ਜਾ ਕੇ ਪਾਣੀ ਜ਼ਿਆਦਾ ਆ ਤੇ ਜੇ ਤੁਹਾਡਾ ਜਾਨੀ ਨੁਕਸਾਨ ਹੋ ਜਾਵੇ।
ਪਸ਼ੂ ਬਾਹਰ ਪਸ਼ੂ ਬਾਹਰ ਬੰਨੇ ਫਿਰ ਪਤਾ ਪਤਾ ਹੈ
ਵੀਰੋ, ਪਸ਼ੂਆਂ ਦਾ ਤੁਸੀਂ ਜ਼ਰੂਰ ਪਤਾ ਲੈਣ ਜਾਣਾ, ਪਰ ਬਾਈ ਵੀ ਤੁਹਾਡਾ ਜੇ ਇੱਥੇ ਨੁਕਸਾਨ ਹੋ ਜਾਂਦਾ, ਤੁਸੀਂ ਤੁਰ ਕੇ ਲੰਘਦੇ, ਪਾਣੀ ਦਾ ਵਹਾਅ ਜ਼ਿਆਦਾ, ਤੁਸੀਂ ਇਕੱਲੇ ਜਾ ਰਹੇ ਹੋ, ਕਿੱਦਾਂ ਜਾ?
ਸੋ ਵੀਰੋ ਦੇਖੋ ਕਿੰਨਾ ਵੱਡਾ ਰਿਸਕ ਲੈ ਕੇ ਇਹ ਵੀਰ ਇੱਥੋਂ ਪੈਦਲ ਪਾਰ ਜਾਣਗੇ। ਹਾਲਾਂਕਿ ਪਾਣੀ 3 ਤੋਂ 4 ਫੁੱਟ 5 ਫੁੱਟ ਤੱਕ ਰਸਤੇ ਦੇ ਵਿੱਚ ਹੈ, ਖੱਡ ਵੀ ਹੈ। ਤੇ ਸੋ ਵੀਰ ਰਿਸਕ ਲੈ ਕੇ ਇਸ ਕਰ ਜਾ ਰਹੇ, ਇਹਨਾਂ ਦਾ ਮਾਲ ਢੰਗਰ ਆ ਜੋ ਪਾਰਲੀ ਸਾਈਡ ਤੇ ਆ। ਇਹ ਵੀਰ ਸਵੇਰ ਸ਼ਾਮ ਡੇਲੀ ਉਹਨਾਂ ਪਸ਼ੂਆਂ ਲਈ ਪਰ ਚਾਰਾ ਪਾਉਣ ਜਾਂਦੇ। ਸੋ ਵੀਰ ਸਾਹਮਣੇ ਟਰੈਕਟਰ ਦਿਖਾਇਆ ਜੇ ਜੋ ਸੇਵਾ ਤੇ ਵੀਰ ਸੇਵਾ ਕਰ ਰਿਹਾ। ਇਹਨਾਂ ਵੀਰਾਂ ਦਾ ਬੜਾ ਧੰਨਵਾਦ ਜਿਹੜੇ ਇਹਨਾਂ ਲੋਕਾਂ ਨੇ ਇੱਥੋਂ ਚੱਕ ਕੇ ਤੇ ਪਾਰ ਖੜਦੇ ਆ, ਆਪਣੇ ਕੋਲੋਂ ਖਰਚਾ ਕਰਦੇ ਆ। ਸੋ ਐਨਆਰਐਨ ਦੇਖ ਰਹੇ ਵੀ ਨਿਊਜ਼ ਦੇਖ ਰਹੇ ਸਾਰਿਆਂ ਦਰਸ਼ਕਾਂ ਦਾ ਧੰਨਵਾਦ।